ਨ ਨਾਮੰ ਨ ਠਾਮੰ।
ਨਾ ਕੋਈ ਠਾਵਾਂ। ਜੇ ਕਹੀਏ ਨਾ ਸੱਚਖੰਡ, ਇਹੋ ਜਿਹੀ ਕੋਈ ਜਗ੍ਹਾ ਨਹੀਂ ਹੈ। ਸੱਚਖੰਡ ਕੋਈ ਜਗ੍ਹਾ ਨਹੀਂ ਹੈ ਖਾਸ ਜਗ੍ਹਾ। ਜੇ ਸੱਚਖੰਡ ਹੋਊ ਤਾਂ ਝੂਠਖੰਡ ਵੀ ਹੋਊ, ਕਿਤੇ ਕਿਤੇ ਵਿਚਾਰਲਾ ਮੇਲ ਵੀ ਹੋਊ। ਸਰਵ ਵਿਆਪੀ ਹੈ, ਸਭ ਉਹਦੇ ਵਿੱਚ ਹੀ ਹੈ, ਸੱਚਖੰਡ ਦੇ ਵਿੱਚ ਹੀ ਹੈ ਬਾਕੀ ਸਭ ਕੁਝ। ਇੱਕ ਬਹੁਤ ਸਾਰਾ ਬੜਾ ਕਿਲ੍ਹਾ ਹੈ, ਉਹਦੇ ਬਹੁਤ ਸਾਰੇ ਮਕਾਨ ਨੇ, ਅੰਦਰੇ ਨੇ ਉਹ, ਫਿਰ ਵੀ ਕਿਲ੍ਹਾ ਬਹੁਤ ਖਾਲੀ ਪਿਆ। ਹੁਣ ਆਹ ਦੇਖੋ ਕਿੱਡਾ ਆਕਾਸ਼ ਹੈ, ਇਹਦੇ ਧਰਤੀ ਹੈ, ਸੂਰਜ ਹੈ, ਚੰਦਰਮਾ, ਹੋਰ ਕਿੰਨੇ ਗ੍ਰਹਿ ਨੇ, ਤਾਰੇ ਨੇ, ਸਭ ਤੁਰੇ ਫਿਰਦੇ ਨੇ, ਫਿਰ ਵੀ ਜਗ੍ਹਾ ਖਾਲੀ ਹੈ। ਫਿਰ ਵੀ ਕਿੰਨੀ ਕਿੰਨੀ ਜਗ੍ਹਾ ਖਾਲੀ ਹੈ, ਕਰੋੜਾਂ ਕਿਲੋਮੀਟਰ ਦਾ ਕੁਝ ਵੀ ਨਹੀਂ ਹੁੰਦਾ। ਸਭ ਕੁਝ ਹੈ ਤਾਂ ਆਕਾਸ਼ ਦੇ ਵਿੱਚ ਹੀ ਨਾ। ਪਰ ਜਿਵੇਂ ਇਹ ਸਭ ਕੁਝ ਆਕਾਸ਼ ਵਿੱਚ ਹੈ, ਐ ਸਾਰਾ ਆਕਾਸ਼, ਸਾਰਾ ਮੰਡਲ ਉਹਦੇ ਵਿੱਚ ਹੀ ਹੈ, ਆ ਸਾਰੀ ਰਚਨਾ ਉਹਦੇ ਵਿੱਚ ਹੀ ਹੈ। ਇੰਨੀ ਕੁ ਥੋੜੀ ਜਗ੍ਹਾ 'ਚ ਹੈ। ਜਿਵੇਂ ਕਿਸੇ ਦੇ ਅੰਦਰ ਥੋੜਾ ਜਿਹਾ ਜੋ ਗੱਠ ਹੋ ਜਾਏ ਨਾ ਕਿਸੇ ਦੇ ਅੰਦਰ ਸਰੀਰ ਦੇ, ਹਾਥੀ ਦੇ ਸਰੀਰ ਦੇ ਜਰਾ ਬਸ ਜੀ ਗੱਠ ਅੰਦਰੇ ਸਰੀਰ ਦੇ ਹੋ ਜਵੇ, ਦਿਖੇ ਨਾ, ਇੰਨੀ ਕੁ ਗੱਠ 'ਚ ਸਾਰੀ ਸ੍ਰਿਸ਼ਟੀ ਹੈ, ਅੰਦਰੇ ਹੈ ਉਹਦੇ।
ਹੌਲੀ ਹੋਈ ਹੈ।
ਹਾਂ, ਜਿਵੇਂ ਰਸੌਲੀ ਹੋ ਜਾਏ ਛੋਟੀ ਜਿਹੀ, ਉਹਦਾ ਇਲਾਜ ਹੋ ਰਿਹਾ ਰਸੌਲੀ ਦਾ, ਹੋਰ ਨਹੀਂ ਕੁਛ। ਰਸ ਨੇ ਰਸੌਲੀ ਚ ਹੁੰਦੇ, ਰਸੌਲੀ 'ਚ ਰਸੇ ਹੁੰਦੇ ਨੇ। ਇਹਨੂੰ ਤਾਂ ਕਿਹਾ ਬਿਸ਼ਟਾ ਕਾ ਕੀੜਾ, ਬਿਸ਼ਟਾ ਜਿਹੜੇ ਰਸੌਲੀ ਚ ਨੇ, ਬਿਸ਼ਟਾ ਕੇ ਕੀੜੇ ਨੇ ਸਾਰੇ। ਜੇ ਰਸੌਲੀ ਚ ਕੀੜੇ ਪੈਦਾ ਹੋ ਜਾਣ, ਹੋ ਸਕਦੇ ਨੇ ਜੀ ਪੈਦਾ, ਉਹ ਕੀ ਹੋਣਗੇ ਫਿਰ?
ਹੁੰਦੇ। ਵਿਸ਼ਟਾ ਦੇ ਕੀੜੇ।
ਬਿਸ਼ਟਾ ਦੇ ਕੀੜੇ। ਇਹ ਜਿੰਨੇ ਵੀ ਰਚਨਾ ਦੇ ਵਿੱਚ ਨਾ, ਇਹਨਾਂ ਬਿਸ਼ਟਾ ਕੇ ਕੀੜੇ ਨੇ, ਰਸੌਲੀ ਦੇ ਵਿੱਚ ਨਹੀਂ ਉਹ। ਉੱਥੇ ਕੀ ਹੈ? ਉੱਥੇ ਵਿਗੜਿਆ ਹੋਇਆ ਖੂਨ, ਸ਼ੁੱਧ ਖੂਨ ਨਹੀਂ ਹੁੰਦਾ ਉਹਦੇ 'ਚ, ਵਿਗੜਿਆ ਹੋਇਆ ਸਭ ਕੁਝ, ਸਾਰੇ ਸਰੀਰ ਦਾ ਗੰਦ ਹੁੰਦਾ ਉੱਥੇ।
ਨ ਨਾਮੰ ਨ ਠਾਮੰ।
ਨਾ ਰਾਮੰ ਨਾ ਠਾਮੰ, ਨੌ ਨਹੀਂ ਤੇਰਾ, ਕੋਈ ਠਿਕਾਣਾ ਨਹੀਂ ਤੇਰਾ। ਜਿਵੇਂ ਇਹਨਾਂ ਨੇ ਨਾਪਿਆ ਹੋਇਆ ਨਾ ਵੀ ਇੰਨੀ ਦੂਰ ਹੈ, ਬ੍ਰਹਮ ਕੁਮਾਰ ਵੀ ਕਹਿੰਦੇ ਨੇ ਫਲਾਣੇ ਥਾਂ ਦੱਸਦੇ ਨੇ, ਕਿਲੋਮੀਟਰ ਤਾਂ ਨਹੀਂ ਦੱਸਦੇ ਹੋ, ਐਂ ਕਹਿੰਦਾ ਇੱਥੇ ਕਾ ਇੱਥੇ ਕਾ, ਉਹ ਦਿਖੂਦੇ ਨੇ। ਜੇ ਪੁੱਛੇ ਵੀ ਦੂਰ ਕਿੰਨੀ ਆ, ਫਿਰ ਕਹਿੰਦੇ, ਫਿਰ ਚੁੱਪ ਕਰ ਜਾਂਦੇ ਨੇ। ਫਾਸਲਾ ਦੱਸੋ ਕਿਲੋਮੀਟਰ ਕਿੰਨੇ, ਉਹਨਾਂ ਨੂੰ ਪਤਾ ਜੇ ਦੱਸਤਾ ਹੋਵੇਗਾ ਨਾਪਿਆ ਕਿਵੇਂ, ਫਿਰ ਸਵਾਲ ਹੋਰ ਖੜੇ ਹੁੰਦੇ ਨੇ, ਕਿਹਨੇ ਨਾਪਿਆ, ਕਾਹਦੇ ਨਾਲ ਨਾਪਿਆ, ਕੌਣ ਗਿਆ ਸੀ, ਆਇਆ ਕੌਣ, ਫਿਰ ਕਿਵੇਂ ਆਇਆ, ਕਿੰਨਾ ਚਿਰ ਚ ਪਹੁੰਚਿਆ ਸੀ। ਸਵਾਲ ਨੇ ਨਾ, ਉੱਤੇ ਰਾਕਟ ਜਾਂਦੇ ਨੇ, ਉਹ ਰਾਕਟ ਕਿੱਥੇ ਜਿਹੜਾ ਲੈ ਕੇ ਗਏ ਸੀ, ਕੀ ਜਵਾਬ ਦੇਣ? ਚੁੱਪ ਕਰ ਜਾਂਦੇ। ਝੂਠੇ ਦਾ ਕੀ ਹੁੰਦਾ, ਚੁੱਪ ਕਰ ਜਾਂਦੇ ਨੇ ਫਿਰ। ਹਾਂਜੀ,
ਮਹਾਜੋਤਿ ਜਾਗੰ।
ਮਹਾਜੋਤੀ
ਜਾਗੰ।
ਔਰ ਹਰ ਵਕਤ ਜਾਗਤ ਜੋਤ ਹੈ। ਸਤਿਗੁਰ ਜਾਗ ਜਾਗਦਾ ਰਹਿਣਾ, ਸੌਂਦਾ ਨਹੀਂ। ਪਰ ਇਹਦਾ ਸੌਣਾ ਜਿਹੜਾ ਹੈਗਾ ਨਾ, ਚੇਤਨ ਦਾ ਸੌਣਾ ਜਿਹੜਾ ਹੈਗਾ, ਸ੍ਰਿਸ਼ਟੀ ਚੋਂ ਗੈਰ ਹਾਜ਼ਰੀ ਹੈ, ਉਹਨੂੰ ਅਸੀਂ ਮਰਨਾ ਕਹਿ ਦਿੰਦੇ। ਸਤ ਜੀਵਨ ਹੈ ਜਿਹੜਾ ਸੌਂਦਾ ਨਹੀਂ ਹੁੰਦਾ। ਬਸ ਮਹਾਜੋਤ ਜਾਗ, ਫਿਰ ਤਾਂ ਸ੍ਰਿਸ਼ਟੀ ਨਹੀਂ ਰਹੂ ਜੇ ਤੂੰ ਸੌਂ ਗਿਆ, ਸ੍ਰਿਸ਼ਟੀ ਨੂੰ ਕੌਣ ਸੰਭੂ? ਜੇ ਡਰਾਈਵਰ ਸੌਂ ਜਾਏ
ਸਵਾਰੀਆਂ ਨੂੰ ਖਤਰਾ ਹੀ ਹੈ।
ਬਸ ਫਿਰ ਫਿਰ ਕੀ ਹੈ, ਹਵਾਈ ਜਹਾਜ਼ ਉੱਤੇ ਚੱਲਦਾ, ਡਰਾਈਵਰ ਜਾਵੇ ਸੌਂ, ਤੇਲ ਕਦ ਮੁੱਕ ਜਾਣਾ ਉਹਨੂੰ ਕੀ ਪਤਾ ਲੱਗਣਾ। ਆਕਾਸ਼ ਤਾਂ ਬਥੇਰਾ ਬੜਾ, ਜਿੱਥੇ ਮਰਜ਼ੀ ਫਿਰੀ ਜਾਵੇ, ਜਾਂ ਸੱਤ ਗੇੜੇ ਕੱਢ ਦੇਵੇ ਜ਼ਮੀਨ ਦੇ, ਪਰ ਤੇਲ ਕਿੰਨਾ ਕੁ ਚਿਰ ਰਹੂ ਟਾਂਕੀ 'ਚ, ਥੱਲੇ ਡਿੱਪੂਗਾ ਸਭ ਕੁਝ। ਹਾਂਜੀ,
ਨਾ ਦਵੈਖੰ ਨਾ ਭੇਖੰ ਨਿਰੰਕਾਰ ਨਿਤਯੰ।
ਦ્વੈਖ ਨਹੀਂ ਹੈ ਤੇਰੇ 'ਚ, ਦਰੈਤ ਨਹੀਂ ਕਰਦਾ ਕਿਸੇ ਨੂੰ, ਨਾ ਕੋਈ ਭੇਖ ਹੈ ਤੇਰਾ। ਉਹ ਭੇਖ ਹੋਵੇ, ਦੇਖੋ ਨਾ, ਆਦਮੀ ਆਦਮੀ ਨੂੰ ਚੰਗਾ ਸਮਝਦਾ, ਜਾਨਵਰਾਂ ਨੂੰ ਜੇ ਭੇਖ ਆਦਮੀ ਹੈ ਤਾਂ ਹੀ ਆਦਮੀ ਆਦਮੀ ਨੂੰ ਚੰਗਾ ਸਮਝਦਾ ਨਾ, ਉਹਦਾ ਇਹ ਜਿਹਾ ਭੇਖ ਹੈ ਹੀ ਨਹੀਂ। ਫਿਰ ਭੇਖ ਦੇ ਵਿੱਚ ਇਹ ਜੀ ਹਿੰਦੁਸਤਾਨੀ ਹੈ, ਇਹ ਜੀ ਪੰਜਾਬੀ ਹੈ, ਇਹ ਜੀ ਇਹਦੀ ਚਮੜੀ ਕਹੇ ਜੀ ਹੈ, ਫਿਰ ਇਹ ਜਿਹੀਆਂ ਗੱਲਾਂ ਨੇ। ਦੇਸ਼ ਕਿਹੜਾ, ਫਿਰ ਦੇਸ਼ ਦੇ ਵਿੱਚ ਸੂਬਾ ਕਿਹੜਾ, ਸੂਬੇ 'ਚ ਫਿਰ ਜ਼ਿਲ੍ਹਾ ਕਿਹੜਾ, ਜ਼ਿਲ੍ਹੇ 'ਚ ਫਿਰ ਤਹਿਸੀਲ ਕਿਹੜੀ ਹੈ, ਤਹਿਸੀਲ 'ਚ ਫਿਰ ਸ਼ਹਿਰ ਕਿਹੜਾ ਹੈ, ਪਿੰਡ ਕਿਹੜਾ, ਫਿਰ ਮੁਹੱਲਾ ਕਿਹੜਾ, ਫਿਰ ਗਾਹਾਂ ਸਾਡਾ ਉਹਦੇ 'ਚ ਉਹ ਖਾਨਦਾਨ ਕੀ ਹੈ। ਹੌਲੀ ਹੌਲੀ ਆਉਂਦਾ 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 ਘਰ ਤੱਕ ਪਹੁੰਚ ਜਾਂਦਾ। ਪ੍ਰਕਾਰ ਟਾਈਟ ਕਰਦਾ ਕਰਦਾ ਦਾਇਰਾ ਆਪਣੇ ਤੇ ਆ ਟਿਕਦੀ ਹੈ ਸੂਈ। ਇਹ ਜਿਹਾ ਉਹਦੇ ਕੋਲ ਕੁਛ ਨਹੀਂ।
ਦ્વੈਖੰ ਨ ਭੇਖੰ ਨਿਰੰਕਾਰ ਨਿਤਯੰ।
ਨਿਰੰਕਾਰ ਨਿਤਿ ਹਮੇਸ਼ਾ ਨਿਰਾਕਾਰ ਰਹਿੰਦਾ, ਉਹ ਨਿਰਾਕਾਰ ਰਹਿੰਦਾ। ਇਹ ਜਿਹੜਾ ਨਿਰਾਕਾਰ ਤਾਂ ਜੀਵ ਵੀ ਹੈ, ਇਹਨੂੰ ਦੁਬਾਰਾ ਸਰੀਰ ਧਾਰਨ ਕਰਨਾ ਪੈਂਦਾ ਕਿਉਂਕਿ ਸਾਬਤ ਨਹੀਂ ਹੈ। ਇਹ ਮਾਇਆ ਦੇ ਆਸਰੇ ਇਹ ਅੱਧਾ ਸੌ ਜਾਂਦਾ, ਅੱਧਾ ਜਾਗਦਾ ਰਹਿੰਦਾ। ਜਿਹੜਾ ਪਾਸਾ ਸੌ ਜਾਂਦਾ, ਜਿੰਨਾ ਚਿਰ ਉਹ ਜਾਗਦਾ ਨਹੀਂ ਹੈਗਾ, ਉਹਦੇ ਵਰਗਾ ਨਿਤਿ ਉਹਦੇ ਵਾਲੇ ਗੁਣ ਨਹੀਂ ਹੋ ਜਾਂਦੇ ਨਾ।
ਨਿਰੰਕਾਰ ਨਿਤਯੰ।
ਨਿਰੰਕਾਰ ਨਿਤਿ ਨਹੀਂ ਹੋ ਜਾਂਦਾ, ਅਦਵੈਖੰ ਨਹੀਂ ਹੋ ਜਾਂਦਾ, ਪੇਖੰ ਨਹੀਂ ਹੋ ਜਾਂਦਾ, ਓਨਾ ਚਿਰ ਜੰਮਣ ਮਰਨ ਚ ਰਹਿੰਦਾ। ਇਹ ਸਾਰੇ ਉੱਤਲੇ ਗੁਣ ਇਹਦੇ ਚ ਆਉਣੇ ਨੇ ਤਾਂ ਇਹਦਾ ਛੁਟਕਾਰਾ ਹੋਣਾ।
ਮਹਾਜੋਗ ਜੋਗੰ
ਫਿਰ ਇਹਨੇ ਖਜ਼ਾਨੇ 'ਚ ਪੈਣੇ ਜਾ ਕੇ, ਜੈਸਾ ਤੂੰ ਤੈਸਾ ਤੂੰ ਹੀ, ਜੈਸਾ ਉਹ ਹੈ ਉਹੋ ਜਿਹਾ ਹੀ ਹੋਣਾ ਪੈਣਾ ਇਹਨੂੰ। ਫਿਰ ਜੋਗ ਹੈ, ਉਹਨੂੰ ਕਹਿੰਦੇ ਜੋਗ, ਜੁੜ ਗਿਆ, ਇੱਕ ਹੋ ਗਿਆ, ਫਿਰ ਇੱਕ ਹੋਊਗਾ। ਹਾਂਜੀ,
ਨਵਾਂ ਨ ਮਹਾਜੋਗ ਜੋਗੰ ਸੁਪਰਮ ਪਵਿੱਤਿਅੰ।
ਮਹਾਜੋਗ ਜੋਗ ਮਹਾਜੋਗ ਹੈ ਉਹਦਾ
ਸੁਪਰਮ ਪਵਿੱਤਿਅੰ।
ਪਰਮ ਪਵਿੱਤਰ, ਸਭ ਨਾਲ ਜੁੜਿਆ ਹੋਇਆ, ਸਾਰਿਆਂ ਦਾ ਧਿਆਨ ਰੱਖਦਾ, ਜੁੜਿਆ ਹੋਇਆ ਮਤਲਬ ਧਿਆਨ ਸਾਰਿਆਂ ਦਾ, ਸਾਰਿਆਂ ਦੀ ਚਿੰਤਾ ਉਹਨੂੰ। ਇਹ ਨਹੀਂ ਹੈਗਾ ਵੀ ਇੱਧਰ ਦਾ ਦੋ ਗੇੜੇ ਮਾਰ ਗਿਆ ਨਾਲ ਵਾਲਾ ਬਾਲਟੀ, ਉਹ ਪਰਲੇ ਪਾਸੇ ਵਾਲੇ ਰੌਲਾ ਹੀ ਪਾਉਂਦੇ ਨੇ, ਐ ਨਹੀਂ ਕਰਦਾ। ਉਹ ਸਭ ਦਾ ਧਿਆਨ ਉਹਨੂੰ, ਜਿੱਦਾਂ ਲੋੜ ਹੈ ਜਦ ਹੀ ਸਿਸਟਮ ਸਿਸਟਮ ਐਸਾ ਬਣਾ ਕੇ ਰੱਖਿਆ ਹੈ।
ਅਜੇਯੰ
ਹਾਂਜੀ,
ਅਜੇਯੰ ਅਭੇਯੰ ਅਨਾਮੇ ਅਠਾਮੇ।
ਅਜੇਯਮ ਤੈਨੂੰ ਕੋਈ ਜਿੱਤ ਨਹੀਂ ਸਕਦਾ। ਐ ਨਹੀਂ ਹੈਗਾ ਵੀ ਅੱਜ ਤੂੰ ਰਾਜਾ, ਕੱਲ ਨੂੰ ਕੋਈ ਹੋਰ ਹੋ ਜਾਊਗਾ। ਸ਼ਰੀਕ ਹੈ ਨਹੀਂ ਹੈ ਤੇਰਾ, ਜਿੱਤੂ ਤਾਂ ਨਾ ਜੇ ਕੋਈ ਸ਼ਰੀਕ ਹੋ। ਜਿਹੜੇ ਤੇਰੇ ਵਰਗੇ ਨੇ ਉਹ ਤੁਸੀਂ ਸਾਰੇ ਇੱਕੋ, ਤੁਹਾਡੇ 'ਚ ਹੈ ਇੱਕ ਪ੍ਰੇਮ ਹੈ, ਕੋਈ ਔਗਣ ਨਹੀਂ, ਕੋਈ ਮੈਂ ਨਹੀਂ, ਕੋਈ ਵਰਣਨਾ ਨਹੀਂ, ਕੋਈ ਕੋਈ ਇੱਛਾ ਹੀ ਨਹੀਂ। ਹਾਂਜੀ, ਆਪਣੇ ਵਾਸਤੇ ਕੋਈ ਇੱਛਾ ਨਹੀਂ ਹੈ।
ਅਨਾਮੰ ਅਠਾਮੰ।
ਹਾਂਜੀ,
ਮਹਾਜੋਗ ਜੋਗੰ ਮਹਾਕਾਮ ਕਾਮੰ।
ਮਹਾਜੋਗ ਜੋਗ ਮਹਾਜੋਗ ਹੈ ਤੇਰਾ ਸਭ ਨਾਲ। ਦੇਖੋ ਨਾ, ਸਾਰਾ ਆਦਮੀਆਂ ਨਾਲੇ ਨਹੀਂ ਜੁੜਿਆ ਹੋਇਆ। ਅੱਜ ਜਿੰਨੇ ਪਲੈਨਟ ਨੇ ਸਾਰੇ ਇਹਨਾਂ ਨਾਲ ਵੀ ਜੁੜਿਆ। ਕੋਈ ਆਪਣਾ ਰਾਹ ਨਾ ਬਦਲ ਲੈ, ਛੱਡ ਦੇਵੇ, ਕੋਈ ਟਕਰਾ ਨਾ ਜਾਵੇ ਦੂਏ 'ਚ, ਸਾਰਾ ਸਿਸਟਮ ਨਾਲ ਜੁੜਿਆ ਹੋਇਆ। ਮਹਾਜੋਗ ਜੋਗ ਮਹਾ ਤੇਰੀ ਕਾਮਨਾ ਕਿੰਨੀ ਹੈ, ਐਡੀ ਬੜੀ ਸ੍ਰਿਸ਼ਟੀ ਹੈ, ਸਭ ਹੀ ਐਵੇਂ ਸਭ ਹੋ ਜੂ।
ਮਹਾਕਾਮ ਕਾਮੰ।
ਜ਼ਿੰਮੇਵਾਰੀ ਹੈ ਇਹ ਕਾਮਨਾ, ਜ਼ਿੰਮੇਵਾਰੀ ਹੈ ਤਾਂ ਕਾਮਨਾ ਹੋਊਗੀ। ਸ੍ਰਿਸ਼ਟੀ ਰਚੀ ਹੈ, ਐਡਾ ਬੜਾ ਜਿਹੜਾ ਚੱਲਦਾ ਹੈ, ਉਹਦੀ ਕਾਮਨਾ ਤੇਰੇ ਅੰਦਰ ਚਲਦੀ ਰਹੇ, ਚਲਦੀ ਤਾਂ ਰਹੂ ਜੇ ਤੇਰੇ ਅੰਦਰ ਕਾਮਨਾ ਚਲਦੀ ਰਹਿਣ ਦੀ। ਜੇ ਤੇਰੀ ਕਾਮਨਾ ਖਤਮ ਹੋਈ ਨਾ ਚਲਦੀ ਰਹੇ ਤਾਂ ਸਾਰਾ ਖਤਮ ਹੋ ਜਾਊਗਾ। ਜਿੰਨਾ ਤੇਰੀ ਚਲਾਉਣ ਦੀ ਇੱਛਾ ਹੈ ਤੇਰੇ ਅੰਦਰ, ਇਹ ਚੱਲੂਗਾ ਸਿਸਟਮ। ਜਾਂ ਤੇਰੀ ਇੱਛਾ ਨਾ ਰਹੀ, ਖਤਮ ਹੋ ਜੂ। ਇਹ ਸੈਂਸ ਚ ਕੰਮ। ਹਾਂ,
ਅਲੇਖੰ ਅਭੇਖੰ ਅਨੀਲੰ ਅਨਾਦੰ।
ਅਲੇਖਮ, ਇਹ ਸਾਰੀ ਜਿਹੜੀ ਗੱਲ ਹੈ ਨਾ, ਲਿਖ ਰਹੇ ਹਾਂ, ਬੋਲ ਰਹੇ ਹਾਂ, ਲੇਖੇ ਤੋਂ ਵੈਸੇ ਗੱਲ ਹੈ ਪਰੇ, ਐਵੇਂ ਦੱਸ ਰਹੇ ਹਾਂ। ਇਹ ਲੇਖੇ ਲੂਖੇ ਵਾਲੀ ਕੋਈ ਗੱਲ ਨਹੀਂ ਹੈਗੀ। ਕਿਹੜੀ ਕਿਹੜੀ ਗੱਲ ਦੱਸੀ ਜਾਈਏ, ਲੇਖੇ ਤੋਂ ਪਰੇ ਹੀ ਆ ਗੱਲ। ਅੱਖਰ ਇਹ ਲਿਖਤ ਤੋਂ ਪਰੇ ਆ ਗੱਲ ਇਹ।
ਅਭੇਖੰ ਅਨੀਲੰ ਅਨਾਦੰ।
ਅਪੇਖੰ, ਭੇਖ ਵੀ ਤੇਰਾ ਲੇਖ ਤੋਂ ਪਰੇ ਹੀ ਹੈ। ਕੀ ਦਸੀਏ ਤੇਰੇ ਬਾਰੇ? ਅਭੇਖੰ ਕਹਿਤਾ, ਕਿਹਾ ਜਾ ਭੇਖੰ, ਕੋਈ ਬਸ ਗਾਂ ਖਤਮ। ਕਿਹਾ ਜਾ ਭੇਖੰ, ਕੋਈ ਜਵਾਬ ਨਹੀਂ ਹੈ। ਕਲਮ ਖੜ ਗਈ ਉੱਥੇ।
ਅਨੀਲੰ ਅਨਾਦੰ।
ਅਨੀਲ ਅਨਾਦੰ, ਅਨੀਲ ਹੈ ਗਿਣਤੀ ਮਿਣਤੀ ਦੇ ਪਰੇ। ਨੀਲ ਨੀਲ ਗਿਣਤੀ ਦੇ ਵਿੱਚ ਆਉਂਦਾ ਲਫ਼ਜ਼, ਅਨੀਲ ਗਿਣਤੀ ਨਹੀਂ ਹੈ, ਗਿਣਤੀ ਤੇ ਪਰੇ।
ਅਨਾਦੰ।
ਅਨਾਦੰ ਮਤਲਬ ਹੈ ਤੇਰੇ ਤੇ ਕੋਈ ਨਾਦ, ਕੋਈ ਜਿਹੜਾ ਹੈ ਨਾ ਨਾਦੰ ਨਾ, ਤੇਰੇ ਅੰਦਰ ਕੋਈ ਨਾਦ ਨਹੀਂ ਪ੍ਰਗਟ ਹੁੰਦਾ, ਸਾਡੇ ਅੰਦਰ ਨਾਦ ਹੈ, ਸਾਨੂੰ ਚਾਹੀਦਾ ਨਾ ਨਾਦ। ਤਾਂ ਤੇਰੇ ਅੰਦਰ ਨਹੀਂ ਕਿਤੋਂ ਕੋਈ ਹੁਕਮ ਆ ਰਿਹਾ ਵੀ ਤੂੰ ਨਾਦ ਤੋਂ ਹੀ ਕੋਈ ਲੈ ਰਿਹਾ ਕਿਤੋਂ ਅਕਲ। ਸਾਡੇ ਅੰਦਰ ਜਿਹੜਾ ਨਾਦ ਹੈ, ਮੈਸੇਜ, ਸਾਨੂੰ ਤਾਂ ਮੈਸੇਜ ਆ ਰਿਹਾ ਤੇਰਾ, ਤੇਰੇ ਅੰਦਰ ਕਿਤੋਂ ਹੋਰ ਮੈਸੇਜ ਨਹੀਂ ਆ ਰਿਹਾ।
ਅਨਾਦੰ।
ਨਾਦ ਜਿਹੜਾ ਸਾਨੂੰ ਮੈਸੇਜ ਆ ਰਿਹਾ ਨਾ ਅੰਦਰ ਪ੍ਰੇਰਣਾ ਦਾ, ਜਿਹਦੇ ਨਾਲ ਸਾਡੇ ਅੰਦਰ ਕਲਪਨਾ ਜਾਗਦੀ ਹੈ, ਸਾਡੇ ਅੰਦਰ ਇੱਛਾ ਜਾਗਦੀ ਹੈ, ਉਹਦੇ ਅੰਦਰ ਨਹੀਂ ਆ ਰਿਹਾ, ਉਹਦੇ ਅੰਦਰ ਨਹੀਂ, ਕਿਤੋਂ ਹੋਰ ਨਹੀਂ ਆ ਰਿਹਾ, ਆਪਣਾ ਹੀ ਉਹਦੇ ਅੰਦਰ। ਜਿਵੇਂ ਸਾਡਾ ਜਿਹੜਾ ਆਪਣਾ ਭਾਣਾ ਨਾ, ਦੇਖੋ ਜਿਹੜਾ ਆਪਣਾ ਭਾਣਾ ਸਾਡਾ ਆਪਣਾ ਹੁੰਦਾ, ਜਿਹੜਾ ਗੁਰ ਕਾ ਭਾਣਾ ਉਹਦੇ ਜਿਹੜੇ ਕੰਮ ਕਰਦੇ ਹਾਂ ਅਸੀਂ ਕਾਮਯਾਬ ਉਹੀ ਹੁੰਦੇ ਨੇ। ਜਿਹੜੇ ਸਾਡੇ ਕੰਮ ਕਾਮਯਾਬ ਹੁੰਦੇ ਗੁਰ ਕੇ ਭਾਣੇ ਵਾਲੇ ਨੇ। ਜਿਹੜੇ ਆਪਣੇ ਭਾਣੇ ਵਾਲੇ ਕੰਮ ਨੇ ਉਹ ਅਸੀਂ ਪੈਦਾ ਕੀਤੀ ਹੈ ਸੋਚ ਸਾਡੀ ਆਪਣੀ, ਉਹ ਫੇਲ ਹੋ ਜਾਂਦੀ ਐ। ਉਹਦੀ ਸੋਚ ਸਾਰੀ ਆਪਣੀ ਹੈ, ਉਹਦੀ ਸਾਰੀ ਸੋਚ ਆਪਣੀ ਹੈ, ਉਹਦੀ ਸਾਰੀ ਆਪਣੀ ਸੋਚ ਕਾਮਯਾਬ ਹੈ, ਸਾਡੀ ਸਾਰੀ ਆਪਣੀ ਸੋਚ ਫੇਲ ਹੈ। ਸਾਡੇ ਵਾਸਤੇ ਉਹਦੇ ਵਾਲੀ ਸੋਚ ਗੁਰ ਕਾ ਭਾਣਾ, ਸਾਡਾ ਆਪਣਾ ਨਹੀਂ ਨਾ ਭਾਣਾ ਹੈ। ਉਹਦੇ ਵਾਲੀ ਸੋਚ ਸਾਡੇ ਵਾਸਤੇ ਗੁਰ ਕਾ ਭਾਣਾ, ਉਹਦੇ ਵਾਸਤੇ ਕਾਮਨਾ ਆਈ ਹੈ, ਤਾਂ ਹੀ ਕਾਮਨਾ ਆਇਆ ਲਫ਼ਜ਼, ਕਿਉਂਕਿ ਸੋਚ ਉਹਦੀ ਹੈ, ਉਹਦੀ ਉਹ ਕਾਮਨਾ, ਉਹਦੀ ਉਹ ਇੱਛਾ ਹੈ।
ਜੈ ਜੋ ਤਿਸ ਭਾਵੈ ਨਾਨਕਾ ਸੋਈ ਗੱਲ
ਸਹੀ ਗੱਲ ਚੰਗੀ।
ਚੰਗੀ।
ਉਹਨੂੰ ਜੋ ਭਾਉਂਦਾ, ਜੋ ਉਹਦੀ ਇੱਛਾ, ਜੋ ਇੱਛਾ ਦਾ ਭਾਉਣਾ ਇੱਕੋ ਹੀ ਗੱਲ ਹੈ। ਉਹਦੀ ਕਾਮਨਾ, ਉਹਦੀ ਕਾਮਨਾ ਜਿਹੜੀ ਹੈ ਆਪਣੇ ਵਾਸਤੇ। ਸਾਡੀ ਕਾਮਨਾ ਸਵਾਰਥ ਹੈ, ਉਹਦੀ ਕਾਮਨਾ 'ਚ ਪਰਮਾਰਥ ਹੈ, ਫਰਕ ਹੈ। ਸਾਡੀ ਕਾਮਨਾ ਸਵਾਰਥ ਹੈ, ਉਹਦੀ ਕਾਮਨਾ 'ਚ ਪਰਮਾਰਥ ਹੈ। ਉਹਨੇ ਦੇਣਾ ਹੀ ਦੇਣਾ, ਅਸੀਂ ਲੈਣਾ ਹੀ ਲੈਣਾ। ਸਾਡੀ ਕਾਮਨਾ ਐ ਹੈ, ਉਹਦੀ ਕਾਮਨਾ ਐ ਵੰਡੋ। ਉਹ ਤਾਂ ਬਖੇਰ ਰਿਹਾ ਸਭ ਕੋਈ ਬਾਹਰ ਨੂੰ, ਜਿਵੇਂ ਆਪਾਂ ਛਿੱਟਾ ਦਿੰਦੇ ਉਹਨਾਂ ਕਿਸੇ ਚੀਜ਼ ਦਾ। ਦੋਵਾਂ 'ਚ ਫਰਕ ਹੈ ਨਾ ਗੱਲ ਦਾ। ਸਾਡਾ ਹੱਥ ਪੁੱਠਾ ਚੱਲਦਾ ਉਹਦੇ ਨੂੰ, ਉਹ ਦੇ ਰਿਹਾ, ਅਸੀਂ ਆਪਣੇ ਖਿੱਚ ਰਹੇ ਹਾਂ ਆਪਣੇ ਵੱਲ ਨੂੰ। ਉਹਦੀ ਕਾਮਨਾ ਦੇਣ ਦੀ ਹੋਈ ਹੈ, ਤਾਂ ਹੀ ਉਹਦਾ ਨਾਮ ਦੇਵ ਹੈ। ਜਿਹਦੇ ਅੰਦਰ ਇੱਛਾ ਹੀ ਦੇਣ ਦੀ ਪੈਦਾ ਹੁੰਦੀ ਹੈ, ਲੈਣ ਲੈਣ ਦੀ ਲੋੜ ਹੀ ਨਹੀਂ ਉਹਨੂੰ। ਲੈਣ ਦੀ ਤਾਂ ਤਾਂ ਹੋਵੇ ਜੇ ਲੋੜ ਹੋਵੇ ਕਿਸੇ ਚੀਜ਼ ਦੀ। ਜਦ ਦੇ ਨਹੀਂ ਹੈ, ਗੇ ਨਹੀਂ ਹੈ, ਨੇ ਨਹੀਂ ਹੈ, ਤੇ ਉੱਥੇ ਕਾਮਨਾ ਕਾਹਦੀ ਹੋਣੀ? ਦੇਣ ਦੀ ਹੋਣੀ ਹੈ।
ਜੋ ਲੇਵੈ ਸੋ ਦੇਵੈ ਨਾਹਿ।
ਹਾਂ,
ਪ੍ਰੇਮ ਪਵਿੱਤਰੰ ਸਦਾ ਨਿਰਬਿਖਾਦੰ।
ਪ੍ਰੇਮ ਪਵਿੱਤਰ, ਉਹ ਅਸਲ 'ਚ ਉਹਦੀ ਪ੍ਰੇਰਣਾ ਵੀ ਜਿਹੜੀ ਹੈਗੀ ਨਾ, ਪ੍ਰੇਰਣਾ ਵੀ ਕਹਿ ਸਕਦੇ ਹਾਂ ਅਸੀਂ ਇਹਨੂੰ,
ਪ੍ਰੇਮ ਪਵਿੱਤਰੰ।
ਪਵਿੱਤਰ ਪ੍ਰੇਰਣਾ ਉਹਦੀ। ਹਰ ਵਕਤ ਪ੍ਰੇਰਣਾ ਵੀ ਸਾਨੂੰ ਪਵਿੱਤਰ ਦਿੰਦਾ, ਸਾਡੇ ਫਾਇਦੇ ਦੀ ਪ੍ਰੇਰਣਾ। ਜਿਹੜਾ ਅਸੀਂ ਕੰਮ ਕਰਨਾ ਹੈ ਨਾ, ਡਿਵੈਲਪਮੈਂਟ, ਅਸੀਂ ਉਹਦੇ ਵਰਗੇ ਹੋਣ ਆਏ ਹੋਏ ਹਾਂ। ਪ੍ਰੇਰਣਾ ਇਹੋ ਜਿਹੀ ਦੇ ਰਿਹਾ ਸਾਨੂੰ, ਉਹ ਜਿਹੜੀ ਪ੍ਰੇਰਣਾ ਦੇ ਰਿਹਾ ਨਾ, ਆਪਣੇ ਵਰਗਾ ਬਣਾਉਣ ਦੀ ਪ੍ਰੇਰਣਾ ਦੇ ਰਿਹਾ, ਮੇਰੇ ਵਰਗੇ ਹੀ ਬਣ ਜਾਓ,
ਪ੍ਰੇਮ ਪਵਿੱਤਰੰ
ਪਵਿੱਤਰ ਪ੍ਰੇਰਣਾ ਦੇ ਰਿਹਾ ਉਹ।
ਸਦਾ ਨਿਰਬਿਖਾਦੰ।
ਬੁਖਾਰ ਨਹੀਂ ਉਹਦੇ ਚ ਬਿਲਕੁਲ। ਜਿਹਦੇ ਵਿੱਚ ਬੁਖਾਰ ਨਹੀਂ ਉਹ ਸਿੱਖ ਹੈ, ਜਿਹਦੇ ਚ ਬੁਖਾਰ ਨਹੀਂ ਉਹ ਸਿੱਖ ਨਹੀਂ, ਸਿੱਖਿਆ ਨਹੀਂ ਲੈ ਰਿਹਾ। ਨਾ ਬੁਖਾਰ ਜਿਹੜੀ ਹੈ ਸਿੱਖਿਆ ਬੁਖਾਰ ਨੂੰ ਦੇਖੋ ਨਾ, ਜੇ ਉਹ ਨਿਰਬੁਖਾਦ ਹੈਗਾ ਤਾਂ ਸਿੱਖ ਨੇ ਨਿਰਬੁਖਾਦ ਗਏ ਹੁਣ।
ਹੂੰ।
ਸਿੱਖਿਆ ਮਤਲਬ ਦੇਖੋ ਨਾ, ਉਹ ਜਿਹਾ ਤਾਂ ਹੀ ਹੋਊ। ਸਿੱਖਿਆ ਇਹ ਕਹਿੰਦੀ ਹੈ ਸਾਨੂੰ ਵੀ ਨਿਰਬੁਖਾਦ ਹੋਣਾ। ਇਹਨੇ ਬੁਖਾਰ ਦੇਣਾ ਰੋਜ਼ ਦੇ ਝਗੜੇ ਖੜੇ ਕਰਨੇ, ਰੋਜ਼ ਦੇ ਨਵੇਂ ਤੇ ਨਵੇਂ ਸਟੰਟ ਸ਼ਰਾਰਤੀ ਬੁੱਧੀ ਨਾਲ ਇਹ ਨਹੀਂ ਕਰਨੇ ਆ।
ਝਗੜੇ।
ਇਹਨਾਂ ਦਾ ਹੱਲ ਤਾਂ ਕਰਨਾ, ਝਗੜਿਆਂ ਦਾ ਨਿਪਟਾਰਾ ਕਰਨਾ, ਨਾ ਕਿ ਝਗੜੇ ਨਵੇਂ ਖੜੇ ਕਰਨੇ। ਜਿਹੜੇ ਨਵੇਂ ਝਗੜੇ ਕਰੇ ਖੜੇ ਕਰਦੇ ਨੇ, ਉਹ ਸਾਰੇ ਬੰਦੇ ਸ਼ੈਤਾਨ ਦੇ ਅਵਤਾਰ ਨੇ, ਸ਼ੈਤਾਨ ਤੇ ਸ਼ੈਤਾਨ ਨੇ ਸਾਰੇ। ਨਾਨਕ ਆਖੇ ਰਾਹ ਹੈ, ਹੋਰ ਗੱਲਾਂ
ਸ਼ੈਤਾਨ।
ਸ਼ੈਤਾਨ।
ਸ਼ੈਤਾਨ, ਸ਼ੈਤਾਨ ਨੇ ਸਾਰੇ। ਸ਼ੈਤਾਨ ਇਕੱਠੇ ਹੋਏ ਨੇ ਪੰਜ ਚਾਰ। ਕੋਈ ਚਾਲ ਸੋਚ ਲਈ ਵੀ ਆ ਐ ਹੋ ਜੂ, ਇੱਥੋਂ ਤੋਂ ਸ਼ੁਰੂ ਕਰ ਲੋ ਗੱਲ। ਹੋਊ ਨਹੀਂ ਹੋਊ ਇਹ ਅਲੱਗ ਗੱਲ ਹੈ, ਇਹ ਤਾਂ ਬਾਅਦ ਚ ਪਤਾ ਲੱਗੂ ਨਾ ਕੀ ਹੋਊ। ਅਸੀਂ ਸੋਚ ਲੈਂਦੇ ਹਾਂ, ਚਾਲ ਪੁੱਠੀ ਪਊ ਸਿੱਧੀ ਪਊ, ਕੀ ਹੋਊ ਕੀ ਨਾ, ਉਹ ਤਾਂ ਬਾਅਦ ਦੀ ਗੱਲ ਹੈ ਨਾ। ਪਰ ਸ਼ੈਤਾਨ ਸੋਚਦਾ ਰਹਿੰਦਾ, ਇਹੋ ਜਿਹੀਆਂ ਗੱਲਾਂ ਸੋਚਦਾ ਰਹਿੰਦਾ। ਹਾਂ,
ਅਲੇਖੰ ਅਭੇਖੰ ਅਨੀਲੰ ਅਨਾਦੰ।
ਅਲੇਖੰ ਅਭੇਖੰ, ਅਲੇਖੰ ਹੈ ਅਭੇਖੰ ਹੈ, ਤੂੰ ਅਨੀਲ ਹੈ, ਗਿਣਤੀ ਤੋਂ ਪਰੇ ਹੈ, ਅਨਾਦੰ ਹੈ, ਤੈਨੂੰ ਕਿਤੋਂ ਕੋਈ ਮੈਸੇਜ ਨਹੀਂ ਆ ਰਿਹਾ।
ਸੋ ਆਦੰ ਅਨਾਦੰ ਅਨੀਲੰ ਅਨੰਤੰ।
ਸੋ ਆਦਮ ਸਭ ਦਾ ਆਦਮ, ਪਹਿਲਾਂ ਤੂੰ ਹੈ, ਪਿੱਛੋਂ ਸ੍ਰਿਸ਼ਟੀ ਪੈਦਾ ਹੋਈ। ਪਹਿਲਾਂ ਸ਼ਬਦ ਪੈਦਾ ਹੋਇਆ, ਨਾਦ ਪੈਦਾ ਹੋਇਆ, ਬਾਣੀ ਪੈਦਾ ਹੋਈ ਹੈ, ਉਹਦਾ ਹੁਕਮ ਪੈਦਾ ਹੋਇਆ, ਬਾਅਦ ਚ ਸ੍ਰਿਸ਼ਟੀ ਪੈਦਾ ਹੋਈ ਹੈ।
ਅਨਾਦੰ ਅਨੀਲੰ
ਅਨਾਦੰ ਹੈ, ਤੂੰ ਮੈਸੇਜ ਨਹੀਂ ਕਿਤੋਂ ਆਉਂਦਾ। ਅਨੀਲ ਹੈ, ਗਿਣਤੀ ਗਿਣਤੀ ਮਿਣਤੀ ਤੋਂ ਪਰੇ ਹੈ, ਅਨੰਤ।
ਅਨੰਤੰ।
ਖਜ਼ਾਨੇ 'ਚ ਕਿੰਨੇ ਮੈਂਬਰ ਨੇ, ਕਿੰਨੇ ਉੱਥੇ ਨਫਰੀ ਹੈ, ਕੋਈ ਪਤਾ ਨਹੀਂ ਹੈ। ਖਜ਼ਾਨੇ 'ਚ ਨਫਰੀ ਕਿੰਨੀ ਹੈ ਉੱਥੇ, ਜਿਵੇਂ ਲਿਖਿਆ ਨਾ ਇੰਨੇ ਕਰੋੜ ਇੰਨੇ ਕਰੋੜ, ਕੋਈ ਪਤਾ ਨਹੀਂ।
ਅਦਵੈਖੰ ਅਭੇਖੰ ਮਹੇਸ਼ੰ ਮਹੰਤੰ।
ਐ ਸ੍ਰਿਸ਼ਟੀ 'ਚ ਜਿੰਨੇ ਆਤਮਾ ਨੇ ਉਹਨਾਂ ਦਾ ਨਹੀਂ ਪਤਾ, ਉੱਥੇ ਦਾ ਤੇ ਛੱਡੋ ਤੁਸੀਂ। ਜਿਹੜਾ ਜੋ ਸਟਾਕ ਪਿਆ ਹੈ ਆਤਮਾਵਾਂ ਦਾ, ਉਹ ਤਾਂ ਛੱਡੋ, ਜਿਹੜਾ ਬਖੇਰਿਆਂ ਦਾ ਖਾਦ ਉਹਦਾ ਹੀ ਪਤਾ ਨਹੀਂ ਕਿੰਨਾ ਕਿੰਨੇ ਦਾਣੇ ਬਖੇਰ ਤੇ। ਜਿਹੜਾ ਬਖੇਰਿਆਂ ਦਾ ਬੀਜ ਉਹਦਾ ਹੀ ਪਤਾ ਨਹੀਂ ਕਿੰਨਾ ਬਖੇਰਤਾ, ਉਹਦੀ ਗਿਣਤੀ ਕੋਈ ਨਹੀਂ, ਦੂਏ ਦੀ ਤਾਂ ਕੀ ਗਿਣਤੀ ਹੈ ਸਟਾਕ ਦੀ। ਇਹ ਹੀ ਗਿਣ ਕੇ ਕੋਈ ਦਿਖਾ ਦੇ ਜੋ ਸਾਹਮਣੇ ਹੈ।
ਅਦਵੈਖੰ
ਇਹ ਤਾਂ ਸਾਹਮਣੇ ਹੀ ਹੈ ਨਾ, ਇਹਨੂੰ ਗਿਣ ਲਓ।
ਰਸੌਲੀ ਜੀ ਕਿੰਨੇ ਕੀੜੇ।
ਹਾਂ,
ਅਦਵੈਖੰ ਅਭੇਖੰ ਮਹੇਸ਼ੰ ਮਹੰਤੰ।
ਅਦਵੈਖ, ਹਾਂ, ਅਦਵੈਖੰ ਅਭੇਖੰ
ਮਹੇਸ਼ੰ ਮਹੰਤੰ।
ਮਹੇਸ਼ੰ ਮਹੰਤ। ਮਹੇਸ਼ ਕਹਿੰਦੇ ਨੇ ਮਹਾ ਈਸ਼, ਇੱਕ ਈਸ਼ ਹੁੰਦਾ ਈਸ਼ਰ, ਈਸ਼ਰ ਲਫ਼ਜ਼ ਹੈ। ਗਾਵੇ ਤੁਹਾਨੂੰ ਈਸ਼ਰ ਬ੍ਰਹਮਾ ਦੇਵੀ, ਈਸ਼ਰ ਅਸੀਂ ਕਹਿ ਸਕਦੇ ਹਾਂ ਕਿਸੇ ਸਿਆਣੇ ਬੰਦੇ ਨੂੰ ਈਸ਼ਰ ਕਹਿ ਸਕਦੇ ਹਾਂ, ਜਿਹੜਾ ਮਤਲਬ ਹੈ ਤਰੱਕੀ ਕਰਕੇ ਉੱਪਰ ਚਲਾ ਜਾਵੇ, ਨੇਕ ਬੰਦਾ ਹੋ। ਇਸ
ਮਹੇਸ਼ੰ ਮਹੰਤੰ।
ਮਹੇਸ਼ ਹੈ ਤੂੰ, ਉਹਨਾਂ ਈਸ਼ਰਾਂ ਤੇ ਉੱਪਰ ਮਹਾ ਈਸ਼, ਮਹੇਸ਼ ਕਹਿੰਦੇ ਨੇ ਮਹਾ ਈਸ਼।
ਮਹੰਤੰ।
ਮਹੰਤਾ ਬਜ਼ੁਰਗ ਦਾ ਮਤਲਬ ਹੈ ਮਹਾ ਆਤਮਾ, ਮਹਾਂਤ ਹੈ।
ਮਹੰਤ। ਨ ਰੋਖੰ ਨ ਸੋਖੰ ਨ ਦਰੋਹੰ ਨ ਮੋਹੰ।
ਨਾ ਰੋਖੰ ਨਾ ਸੋਖੰ ਨਾ ਦਰੋਹੰ ਨਾ ਮੋਹੰ। ਤੈਨੂੰ ਰੋਕ ਸੋਖ ਨਹੀਂ ਹੈ ਕੋਈ, ਦਰੋਹ ਮੋਹ ਤੇਰੇ ਚ ਹੈ।
ਨ ਕਾਮੰ ਨ ਕ੍ਰੋਧੰ ਅਜੋਨੀ ਅਜੋਹੰ।
ਨਾ ਕਾਮ ਕ੍ਰੋਧ ਤੋਂ ਰਹਿਤ ਹੈ ਤੂੰ, ਅਜੋਨੀ ਹੈ, ਅਜੋਹੰ।
ਅਜੋਹੰ।
ਤੈਨੂੰ ਕੋਈ ਵੀ ਮਾਇਆ ਦੀ ਲਿਪਤਤਾ ਤੇਰੇ ਵਿੱਚ ਨਹੀਂ ਹੈ। ਮਾਇਆ ਦੀ ਲੋੜ ਤੈਨੂੰ ਨਾ ਹੈ, ਨਹੀਂ ਹੈ। ਮਾਇਆ ਦੀ ਭੁੱਖ ਤੈਨੂੰ ਨਹੀਂ ਹੈ। ਦੇਹ ਤੇਰੇ ਕੋਲ ਨਹੀਂ ਹੈ, ਸਵਾਰਥ ਤੇਰੇ 'ਚ ਨਹੀਂ ਹੈ, ਅਜੋਨੀ।